ਫਲੈਗ ਮਾਰਚ ਦੇਗਾ ਤੁਹਾਡੀ ਗਾਇਸ ਦਾ ਕੀ ਕਹਿੰਦੇ ਅੱਜ ਸਮੇਤ ਇੰਸਪੈਕਟਰ ਪ੍ਰਭਜੋਤ ਸਿੰਘ ਐਸਐਚਓ ਫਤੇਗੜ ਚੂੜੀਆਂ ਅਸੀਂ ਫਤੇਗੜ ਚੂੜੀਆਂ ਕਸਬੇ ਦੇ ਵਿੱਚ ਫਲੈਗ ਮਾਰਚ ਕੱਢ ਲਿਆ ਵਾ ਔਰ ਇਸ ਦਾ ਮੇਨ ਮਕਸਦ ਕੱਲ ਜਿਹੜਾ 15 ਅਗਸਤ ਦਾ ਸ਼ੁਭ ਦਿਹਾੜਾ ਹੈ ਆਜ਼ਾਦੀ ਦਿਵਸ ਹੈ ਕਿ ਲੋਕਾਂ ਦੇ ਵਿੱਚ ਕੋਈ ਡਰ ਸਹਿਮ ਦੀ ਭਾਵਨਾ ਨਾ ਰਵੇ ਔਰ ਲੋਕ ਖੁਸ਼ੀਪੂਰਵਕ ਜਿਹੜਾ ਇਹ ਤਿਉਹਾਰ ਮਨਾਣ ਅਸੀਂ ਉਹਨਾਂ ਦੀ ਸੁਰੱਖਿਆ ਵਾਸਤੇ ਜਾਨ ਮਾਲ ਦੀ ਸੁਰੱਖਿਆ ਵਾਸਤੇ 24 ਘੰਟੇ ਹਾਜ਼ਰ ਹਾਂ ਅਸੀਂ ਇਸ ਬੰਦ ਦੇ ਵਿੱਚ ਸੀਲਿੰਗ ਨਾਕੇ ਵੀ ਲਗਾਏ ਹੋਏ ਆ ਪੈਟਰੋਲਿੰਗ ਗਸ਼ਤੇ ਸਾਡੀਆਂ ਚੱਲ ਰਹੀਆਂ ਨੇ ਤੇ ਉਹ ਜਿਹੜੇ ਬੈਡ ਐਲੀਮੈਂਟਸ ਨੇ ਉਹ ਕੋਈ ਵੀ ਵਾਰਦਾਤ ਇਸ ਏਰੀਆ 'ਚ ਨਾ ਕਰਨ ਉਹਨਾਂ ਨੂੰ ਮੇਰੀ ਇਹ ਵਾਰਨਿੰਗ ਹੈ ਕਿ ਇਹ ਇਲਾਕਾ ਛੜਦਨ ਅਸੀਂ ਇੱਥੇ ਪੂਰੇ ਸਰਗਰਮ ਹਾਂ ਸਾਡੀਆਂ 24 ਘੰਟੇ ਸਾਡੀ ਇਹ ਜਿਹੜੀ ਪੁਲਿਸ ਡਿਊਟੀਆਂ ਚੱਲ ਰਹੀਆਂ ਨੇ ਕੱਲ ਤੁਸੀਂ ਅਕੀਲ ਨੂੰ ਲੈ ਕੇ ਖਾਲ ਦਿਏ ਜਿਹੜੀਆਂ ਬਾਕੀ ਉਹਨਾਂ ਨੂੰ ਲੈ ਕੇ ਤੁਹਾਡੇ ਨਾਲ ਚੂੜੀਆਂ ਸਭ ਜੀ ਕਿੱਥਾਂ ਹੀ ਚੱਰੀ ਹੈ ਸਾਡੀ ਪੂਰੀ ਤਿਆਰੀ ਹੈ ਐਸਐਸਪੀ ਸਾਹਿਬ ਬਟਾਲਾ ਵੱਲੋਂ ਸਾਨੂੰ ਫੋਰਸ ਮਹੀਆ ਕੀਤੀ ਗਈ ਹੈ ਅਸੀਂ ਜਿਹੜਾ ਸਾਡਾ ਵੈਨਿਊ ਹੈਗਾ ਦਾਨਾ ਮੰਡੀ ਫਤਿਹਗੜ ਚੂੜੀਆਂ ਉੱਥੇ ਪ੍ਰੋਗਰਾਮ ਹੋ ਰਿਹਾ ਔਰ ਲੋਕਾਂ ਨੂੰ ਜਿਹੜੀ ਮੇਰੀ ਅਪੀਲ ਲੈ ਕੇ ਉੱਥੇ ਹਮਮਹਾ ਕੇ ਆਨ ਇਸ ਸ਼ੁਭ ਦਿਹਾੜੇ ਨੂੰ ਆਜ਼ਾਦੀ ਦਿਵਸ ਨੂੰ ਖੁਸ਼ੀਪੂਰਵਕ ਮਨਾਉਣ